ਲਿਪਸੀ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਇਨਸਾਫ ਦਿਵਾਓ, ਇਨਸਾਫ ਦਿਵਾਓ। ਸਾਡੀ ਧੀ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਇਨਸਾਫ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਧੀਆਂ ਭੈਣਾਂ ਨੂੰ ਮਾਰਨ ਵਾਲੇ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਫਾਂਸੀ ਦਿਓ, ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ।
ਲਿਪਸੀ ਦੇ ਕਾਤਲਾਂ ਨੂੰ ਫਾਹੇ ਟੰਗੋ, ਫਾਹੇ ਟੰਗੋ, ਫਾਹੇ ਟੰਗੋ। ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਲੱਗਣਗੇ ਪੰਚਾਰ ਹੋਣ ਦੇ ਚੌਂਕ 'ਚ। ਖੜ ਜਾ ਤੂੰ ਗੱਲ।
ਫਾਂਸੀ ਦਿਓ।
ਮਾੜਾ ਮਾੜਾ।
ਜਿਸ ਨੂੰ ਲੁਧਿਆਣਾ ਦੇ ਵਿੱਚ ਬੀਤੇ ਦਿਨੀਂ ਰਾਖਸ਼ਾਂ ਵੱਲੋਂ ਵੱਢ ਟੁੱਕ ਕੇ ਮਾਰ ਦਿੱਤਾ, ਉਸ ਦੇ ਅਫਸੋਸ ਦੇ ਵਿੱਚ ਸਾਰਾ ਸ਼ਹਿਰ ਮਾਨਸਾ ਅੱਜ ਕੈਂਡਲ ਮਾਰਚ ਕੱਢ ਲਿਆ ਹੈ। ਆਪਾਂ ਸਾਰਿਆਂ ਨੇ ਜ਼ੋਰ ਲਾ ਕੇ ਉਸ ਦੇ ਕਾਤਲਾਂ ਨੂੰ ਫਾਂਸੀ ਦਿਵਾਉਣੀ ਹੈ। ਕੀ ਕਹਿਣਾ ਹੈ? ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲਿਪਸੀ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਅਮਰ ਰਹੇ। ਮਾਨਸਾ ਦੀ ਧੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ। ਦਰਦਨਾਕ ਜਿਹੜੀਆਂ ਘਟਨਾਵਾਂ ਦਾ ਸ਼ਿਕਾਰ ਨਾ ਹੋ ਸਕਣ ਔਰ ਸ਼ਹਿਰੀਆਂ ਵੱਲੋਂ ਜਿਸ ਤਰ੍ਹਾਂ ਦਾ ਅੱਜ ਮਿਲਵਰਤਨ ਕਰਕੇ ਸਾਡੀ ਬੇਟੀ ਨੂੰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਔਰ ਮੈਂ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚੋਂ ਬੱਚੇ-ਬੱਚੇ ਤੋਂ ਹਰ ਧਾਰਮਿਕ, ਸਮਾਜਿਕ ਤੇ ਜਿੰਨੀਆਂ ਵੀ ਸਾਡੀਆਂ ਜਮਹੂਰੀ ਇਨਸਾਫ ਪਸੰਦ ਜਥੇਬੰਦੀਆਂ ਤੇ ਸ਼ਹਿਰੀ ਔਰ ਖਾਸ ਕਰਕੇ ਸਾਡੀਆਂ ਭੈਣਾਂ ਨੂੰ ਅੱਜ ਦੇ ਇਸ ਦਿਨ ਤੇ ਕਹਿਣਾ ਚਾਹੁੰਦਾ ਕਿ ਅਜਿਹੇ ਮਾਮਲਿਆਂ ਦੇ ਵਿੱਚ ਸਾਨੂੰ ਏਕਤਾ ਤੇ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਤਾਂ ਕਿ ਜਿਹੜੇ ਇਹੋ ਜਿਹੇ ਦਰਿੰਦੇ ਆ ਉਹਨਾਂ ਦੇ ਖਿਲਾਫ ਔਰ ਉਹਨਾਂ ਤੋਂ ਇਨਸਾਫ ਜਿਹੜਾ, ਸਰਕਾਰਾਂ ਤੋਂ ਇਨਸਾਫ ਜਿਹੜਾ ਲਿਆ ਜਾਵੇ ਤੇ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਵੇ। ਔਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਔਰ ਅਸੀਂ ਅਮਨ ਕਾਨੂੰਨ ਦੀ ਬਹਾਲੀ ਦੀ ਮੰਗ ਕਰਦੇ ਹੋਏ ਸ਼ਹਿਰੀਆਂ ਵੱਲੋਂ ਅੱਜ ਰੋਸ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ ਹੈ ਔਰ ਸਾਡੀ ਬੇਟੀ ਲਿਪਸੀ ਨੂੰ ਜਿੱਥੇ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ ਔਰ ਨਾਲ ਹੀ ਉਸ ਪਰਿਵਾਰ ਨੂੰ, ਦਰਿੰਦੇ ਨੂੰ ਔਰ ਜਿਹੜੀ ਸਖਤ ਸਜ਼ਾ ਦੀ ਮੰਗ ਕਰਦੇ ਹਾਂ ਔਰ ਕਾਨੂੰਨੀ ਜਿਹੜੀ ਤੌਰ ਤੇ ਹੈ ਔਰ ਜਿਹੜੇ ਲੋਕ ਸਰਕਾਰ ਦੀ ਸ਼ਹਿ ਲੈ ਕੇ ਅਜਿਹੀਆਂ ਘਿਨਾਉਣੀਆਂ ਹਰਕਤਾਂ ਕਰ ਰਹੇ ਆ ਔਰ ਉਹ ਘਿਨਾਉਣੀਆਂ ਹਰਕਤਾਂ ਨੂੰ ਜਿਹੜਾ ਬੰਦ ਕਰਨ ਦੇ ਲਈ, ਉਹਨਾਂ ਤੇ ਸ਼ਿਕੰਜਾ ਕੱਸਣ ਦੇ ਲਈ ਅੱਜ ਦਾ ਜਿਹੜਾ ਸ਼ਹਿਰੀਆਂ ਵੱਲੋਂ ਇਹ ਰੋਸ ਮਾਰਚ ਕਰਕੇ ਸਾਡੀ ਬੇਟੀ ਨੂੰ ਜਿਹੜੀ ਇਨਸਾਫ ਦੀ ਮੰਗ ਲੈ ਕੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਜਿਹੜਾ ਅੱਜ ਲੰਮੇ ਬਹੁਤ ਵੱਡੀ ਗਿਣਤੀ ਦੇ ਵਿੱਚ, ਬਹੁਤ ਵੱਡੀ ਤਾਦਾਦ ਦੇ ਵਿੱਚ ਹਰ ਖੇਤਰ ਦੇ ਲੋਕਾਂ ਵੱਲੋਂ, ਹਰ ਵਰਗ ਦੇ ਲੋਕਾਂ ਵੱਲੋਂ ਔਰ ਧਾਰਮਿਕ, ਸਮਾਜਿਕ, ਜਨਤਕ, ਵਪਾਰਕ, ਰਾਜਸੀ, ਜਮਹੂਰੀ ਤੇ ਜਨਤਕ ਆਗੂਆਂ ਵੱਲੋਂ ਅੱਜ ਦੇ ਰੋਸ ਮਾਰਚ ਦੇ ਵਿੱਚ ਹਿੱਸਾ ਲਿਆ ਗਿਆ। ਸੋ ਅੰਤ ਦੇ ਵਿੱਚ ਅਸੀਂ ਉਹ ਸਾਡੀ ਬੇਟੀ ਨੂੰ ਜਿੱਥੇ ਸ਼ਰਧਾਂਜਲੀ ਅਰਪਿਤ ਕਰਦੇ ਹਾਂ ਔਰ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਜਿਹੜੀ ਮੰਗ ਹੈ, ਅੱਜ ਦੇ ਮੁੱਖ ਮੌਕੇ ਤੇ ਕਰ ਰਹੇ ਹਾਂ, ਕਿਉਂਕਿ ਜਿਹੜੇ ਛੋਟੇ ਬੱਚੇ ਆ ਔਰ ਉਹਨਾਂ ਦੀ ਮਾਂ ਵੀ ਗਈ ਤੇ ਉਹਨਾਂ ਦਾ ਪਿਓ ਵੀ ਗਿਆ। ਔਰ ਅਸੀਂ ਮੰਗ ਕਰਾਂਗੇ ਕਿ ਭਵਿੱਖ ਦੇ ਅੰਦਰ ਅਜਿਹੀਆਂ ਘਟਨਾਵਾਂ ਜਿਹੜੀਆਂ ਨਾ ਵਾਪਰਨ ਔਰ ਜਿਹੜੇ ਦਰਿੰਦੇ ਦੋਸ਼ੀ ਨੇ, ਉਹਨਾਂ ਖਿਲਾਫ ਸਾਡੀ ਨਿਆਂਪਾਲਿਕਾ ਵੀ ਜਿਹੜਾ ਛੇਤੀ ਜਿਹੜਾ ਇੱਕ ਇਨਸਾਫ ਜਿਹੜਾ ਪਰਿਵਾਰ ਨੂੰ ਦਿੰਦੇ ਹੋਏ ਔਰ ਸਖਤ ਸਜ਼ਾ ਦਿੱਤੀ ਜਾਵੇ।